ਤੇਰੀ ਭੈਣ ਨੇ, ਕਿਉਂਕਿ ਮੈਂ ਵੇਖਿਆ ਹਨੀ ਸੇਠੀ ਨੇ ਬੜੇ ਚੈਨਲਾਂ ਨੂੰ ਬਾਈਟ ਦਿੱਤੀ ਹੈ, ਇੰਟਰਵਿਊ ਦਿੱਤੀ ਹੈ। ਹਰਪ੍ਰੀਤ ਸਿੰਘ ਮਖੂ ਜੀ ਨਾਲ ਵੀ ਉਹਦੀ ਗੱਲ ਹੋਈ, ਵਿੱਕੀ ਥਾਮਸ ਨਾਲ ਵੀ ਗੱਲ ਹੋਈ। ਉਹਨੇ ਕਿਹਾ ਵੀ ਪ੍ਰਿਯੰਕਲ ਰਿਸ਼ਤੇ ਦੇ ਵਿੱਚ ਮੇਰਾ ਸਾਲਾ ਲੱਗਦਾ ਹੈ। ਤੇ ਜੇ ਤੂੰ ਉਹਦਾ ਸਾਲਾ ਲੱਗਾ ਤੇ ਉਹ ਤੇਰਾ ਜੀਜਾ ਲੱਗਾ। ਤੇ ਜਦੋਂ ਵੀਡੀਓ ਚੱਲੀ ਸੀ, ਆਪਣੇ ਜੀਜੇ ਨੂੰ ਫੋਨ ਕਰਦਾ, ਤੂੰ ਕੀਤਾ ਹਰਪ੍ਰੀਤ ਸਿੰਘ ਮਖੂ ਨੂੰ, ਤੂੰ ਕਰਦਾ ਆਪਣੇ ਭਣਵਈਏ ਨੂੰ, ਆਪਣੇ ਭਾਈਏ ਨੂੰ, ਤੂੰ ਕੀਤਾ ਹਰਪ੍ਰੀਤ ਸਿੰਘ ਮਖੂ ਨੂੰ ਫੋਨ। ਔਰ ਉਸ ਵੇਲੇ ਤੂੰ ਉਹ ਵੀਡੀਓ ਨਸ਼ਰ ਕਰ ਰਿਹਾ ਜਦੋਂ ਤੇਰੀ ਭੈਣ ਜਣੇਪੇ ਦੀ ਅੱਤ ਦਰਜੇ ਦੀ ਪੀੜ ਝੱਲ ਰਹੀ ਹੈ, ਹਸਪਤਾਲ ਦੇ ਵਿੱਚ ਇੱਕ ਬੱਚੇ ਨੂੰ ਜਨਮ ਦੇ ਰਹੀ ਹੈ। ਉਸ ਵੇਲੇ ਤੂੰ ਇੱਕ ਹੋਰ ਪੀੜ ਦਿੱਤੀ ਆਪਣੀ ਭੈਣ ਨੂੰ। ਹਾਲਾਂਕਿ ਹਨੀ ਸੇਠੀ ਨੂੰ ਮੈਂ ਜਾਣਦਾ ਨਹੀਂ, ਪਰ ਇੱਕ ਸਮਾਜ ਸੇਵੀ ਕਰਕੇ ਮੈਂ ਉਹਦਾ ਸਤਿਕਾਰ ਕਰਦਾ। ਇੱਕ ਬੂਟਾਂ ਦਾ ਬੜਾ ਤਕੜਾ ਵਪਾਰੀ ਹੈ, ਸੋਸ਼ਲ ਮੀਡੀਆ ਤੇ ਆਪਾਂ ਨੂੰ ਰੋਜ਼ ਸੁਣਦੇ ਹਾਂ। ਪਤੀ ਪਤਨੀ ਦੀ ਲੜਾਈ ਹੋ ਜਾਂਦੀ ਏ, ਸਿਆਣੇ ਕਹਿੰਦੇ ਜਿੱਥੇ ਦੋ ਭਾਂਡੇ ਨੇ ਖੜਕ ਜਾਂਦੇ ਨੇ, ਤੇ ਤੂੰ ਚੰਗਾ ਸਾਲਾ, ਤੂੰ ਉਹ ਸਗੋਂ ਭੜਕਾ ਕੇ ਵੀਡੀਓ ਬਣਾ ਰਿਹਾ ਆਪਣੀ ਭੈਣ ਦੀ। ਔਰ 8-9 ਮਹੀਨੇ ਹਨੀ ਸੇਠੀ ਕਹਿੰਦਾ ਬਲੈਕਮੇਲ ਕਰਦਾ ਰਿਹਾ। ਹਨੀ ਸੇਠੀ ਨੇ ਕਿਹਾ, ਤੇਰੇ ਭਾਈਏ ਨੇ, ਤੇਰੇ ਜੀਜੇ ਨੇ, ਉਹ ਕਹਿੰਦਾ ਬਲੈਕਮੇਲ ਕਰਦਾ ਰਿਹਾ। ਤੇ ਜਦੋਂ ਵੇਖੋ ਮੇਰੀ ਘਰ ਵਾਲੀ ਬੱਚੇ ਨੂੰ ਜਨਮ ਦੇ ਰਹੀ, ਉਹ ਦੋਵੇਂ ਮੀਆਂ ਬੀਬੀ ਇਕੱਠੇ ਨੇ, ਤੇ ਉਸ ਸਮੇਂ ਦੇ ਵਿੱਚ ਜਦੋਂ ਉਹ ਤੇਰੀ ਭੈਣ ਰਿਸ਼ਤੇ ਦੇ ਵਿੱਚ ਉਹ ਬੱਚੇ ਨੂੰ ਜਨਮ ਦੇ ਰਹੀ ਤੇ ਉਦੋਂ ਤੂੰ ਉਹਦੀ ਵੀਡੀਓ ਨਸ਼ਰ ਕਰ ਰਿਹਾ, ਸੋਸ਼ਲ ਮੀਡੀਆ ਤੇ ਪਾ ਰਿਹਾ। ਤੇ ਜੇ ਉਹਨੇ ਆਪਣਾ ਪੱਖ, ਵੇਖੋ, ਪੱਤਰਕਾਰ ਦੇ ਕੋਲ ਹਰੇਕ ਨੇ ਆਉਣਾ, ਹਰੇਕ ਦੁਖਿਆਰੇ ਨੇ ਆਉਣਾ। ਤੇ ਯਾਦ ਰੱਖਿਆ ਜੇ, ਝੂਠੇ ਬੰਦੇ ਦਾ ਤੇ ਸਰਕਾਰ ਦਾ ਅਸਲੀ ਪੱਤਰਕਾਰ ਹਮੇਸ਼ਾ ਸ਼ਰੀਕ ਹੁੰਦਾ ਹੈ, ਕਿਉਂਕਿ ਹਰੇਕ ਦੁਖੀ ਬੰਦੇ ਨੇ, ਭਾਵੇਂ ਸਰਕਾਰ ਤੋਂ ਹੋਵੇ, ਭਾਵੇਂ ਸਰਕਾਰੀ ਇਹੋ ਜਿਹੇ ਬੰਦਿਆਂ ਤੋਂ ਦੁਖੀ ਹੋਵੇ, ਉਹ ਪੱਤਰਕਾਰ ਕੋਲ ਆਉਂਦਾ ਹੈ। ਪਰ ਪੱਤਰਕਾਰ ਆਪਣੀ ਜੁਰਤ ਵਿਖਾ ਕੇ ਇਹੋ ਜਿਹੀ ਗੱਲ ਲੋਕਾਂ ਦੀ ਕਚਹਿਰੀ 'ਚ ਰੱਖਦਾ ਵੀ ਲੋਕ ਨਿਆਂ ਕਰਨ ਵੀ ਸੱਚਾ ਕਿਹੜਾ ਤੇ ਝੂਠਾ ਕਿਹੜਾ ਹੈ। ਤੇ ਵੇਖੋ, ਹਰਪ੍ਰੀਤ ਸਿੰਘ ਮਖੂ ਨੇ ਸੱਚ ਦਾ ਸਾਥ ਦਿੱਤਾ ਹੈ ਤੇ ਝੂਠੇ ਬੰਦੇ ਨੇ ਸੜ ਕੇ ਸੁਆਹ ਹੋਣਾ ਹੈ। ਸਿਆਣੇ ਕਹਿੰਦੇ ਸੱਚ ਕਿਸੇ ਦੇ ਗਿੱਟੇ ਗੋਡੇ ਤੇ ਲੱਗਦਾ ਹੈ, ਝੂਠਾ ਬੰਦਾ ਸੜ ਕੇ ਸੁਆਹ ਹੁੰਦਾ। ਮੈਂ ਨਹੀਂ ਕਹਿੰਦਾ, ਗੁਰਬਾਣੀ ਦਾ ਪਾਵਨ ਬਚਨ ਹੈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਕਹਿੰਦੇ ਕੂੜੇ ਨੇ, ਝੂਠੇ ਨੇ ਸੜ ਕੇ ਸੁਆਹ ਹੋਣਾ। ਕਿਸੇ ਨੇ ਇਹ ਵੀ ਬੜਾ ਸੋਹਣਾ ਕਿਹਾ, ਕਹਿੰਦਾ ਸੱਚ ਆਖਿਆਂ ਭਾਂਬੜ ਮੱਚਦਾ ਏ, ਝੂਠ ਆਖਾਂ ਤੇ ਕੁਝ ਬਚਦਾ ਏ, ਜੀ ਦੋਵਾਂ ਗੱਲਾਂ ਤੋਂ ਜੱਚਦਾ ਏ, ਜੱਚ ਜੱਚ ਕੇ ਜਿਹਬਾ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ। ਸੋ ਹਨੀ ਸੇਠੀ ਇੱਕ ਸਮਾਜ ਸੇਵੀ ਕਰਕੇ ਮੈਂ ਉਹਦਾ ਸਤਿਕਾਰ ਕਰਦਾ। ਲੁਧਿਆਣੇ ਦੇ ਜਿੰਨੇ ਵੀ ਸਮਾਜ ਸੇਵੀ ਨੇ, ਕਵਾਤਰਾ ਹੋ ਗਿਆ, ਗੁਰਪ੍ਰੀਤ ਸਿੰਘ ਹੋ ਗਿਆ, ਮਾਨਵਤਾ ਦੀ ਸੇਵਾ ਵਾਲਾ, ਮਨੁੱਖਤਾ ਦੀ ਸੇਵਾ ਵਾਲਾ, ਹਰਪ੍ਰੀਤ ਸਿੰਘ ਮਖੂ ਵੀ ਸਮਾਜ ਸੇਵੀ ਨੇ। ਮੈਂ ਸਮਾਜ ਸੇਵੀ ਕਰਕੇ ਉਹਦਾ ਸਤਿਕਾਰ ਕਰਦਾ, ਪਰ ਤੇਰਾ ਤੇ ਰਿਸ਼ਤੇ ਦੇ ਵਿੱਚ ਕੀ ਲੱਗਦਾ ਸੀ? ਤੇਰਾ ਜੀਜਾ, ਤੇਰਾ ਭਣਵਈਆ। ਸੋ ਇਹੋ ਜਿਹੇ ਬੰਦੇ ਦੇ ਨਾਲ ਦਗਾ ਕਰਨਾ।
ਫਿਰ ਉਹਨੇ ਕਿਹਾ ਵੀ ਬਲੈਕਮੇਲ ਕਰਦਾ ਸੀ ਔਰ ਲੁਧਿਆਣੇ ਤੋਂ ਸਾਨੂੰ ਬੜਿਆਂ ਦੇ ਫੋਨ ਆਏ ਨੇ, ਕਹਿੰਦੇ ਜੀ ਇਹਨੇ ਇੱਕ ਜਣੇ ਨੂੰ ਬਲੈਕਮੇਲ ਨਹੀਂ ਕੀਤਾ, ਮੇਰੀ ਵੀਡੀਓ ਇਹਦੇ ਤਾਈਂ ਪਹੁੰਚ ਜਾਣੀ, ਜੇ ਇਹਦੀ ਸਾਡੇ ਤਾਈਂ ਪਹੁੰਚੀ, ਸਾਡੀ ਪਹੁੰਚ ਜਾਣੀ ਹੈ। ਪ੍ਰਿੰਕਲ, ਮੈਂ ਤੈਨੂੰ ਕਹਿ ਦੇਣਾ ਚਾਹੁੰਦਾ, ਮੱਕੜ ਪਰਿਵਾਰ ਦਾ ਫੋਨ ਆਇਆ ਲੁਧਿਆਣਿਓਂ, ਜਿਨ੍ਹਾਂ ਤੂੰ ਬੜਾ ਬਲੈਕਮੇਲ ਕੀਤਾ ਹੈ। ਕੀਤਾ ਕਿ ਨਹੀਂ ਕੀਤਾ, ਤੈਨੂੰ ਆਪੇ ਪਤਾ ਲੱਗ ਜਾਣਾ। ਅਭੀ ਸਿੱਧੂ ਨੇ ਵੀ ਕਹਿ ਦਿੱਤਾ, ਕਹਿਣ ਲੱਗਾ ਤੇਰੇ ਚਿੱਠੇ ਬੜੇ ਨੇ ਸਾਡੇ ਕੋਲ, ਚੇਤਾ ਰੱਖੀਂ, ਜਿੱਦਣ ਖੋਲ੍ਹਣ ਤੇ ਆ ਗਏ ਨਾ, ਤਾਸ਼ ਦੇ ਪੱਤਿਆਂ ਵਾਂਗ ਖੋਲ੍ਹ ਦਿਆਂਗੇ। ਸੋ ਰਹੀ ਗੱਲ, ਮੈਂ ਤੇਰਾ ਭੁਲੇਖਾ ਇਸ ਗੱਲੋਂ ਕੱਢਿਆ ਹੈ, ਤੂੰ ਭਾਸ਼ਾ ਬੜੀ ਮਾੜੀ ਬੋਲੀ ਏ। ਤੂੰ ਹੈ ਮੈਂ ਬੰਦੇ ਦਾ ਪੁੱਤ ਬਣਾ ਦਿਆਂਗਾ, ਮੱਖ ਕੱਢ ਦਿਆਂਗਾ ਤੇਰਾ। ਤੂੰ ਕਿਹਾ ਵੀ ਟਾਈਮ ਬੰਨ੍ਹ ਲਾ ਮੇਰੇ ਨਾਲ। ਸੋ ਮੈਂ ਇੱਕ ਉਹਦਾ ਛੋਟਾ ਭਰਾ ਹੋਣ ਦੇ ਨਾਂ ਤੇ ਕਹਿਣਾ ਚਾਹੁੰਦਾ ਵੀ ਜੇ ਤੇਰਾ ਭੁਲੇਖਾ ਨਾ, ਟਾਈਮ ਬੰਨ੍ਹਣ ਵਾਲਾ ਵੀ ਬੰਨ੍ਹ ਲਾ। ਉਹਦੇ ਭਰਾ, ਚਾਚੇ ਤਾਇਆਂ ਦੇ ਪੁੱਤ, ਸ਼ਰੀਕਾ ਕਬੀਲਾ, ਉਹਦੇ ਸੱਜਣ ਮਿੱਤਰ ਉਦੋਂ ਦੇ ਹੱਥਾਂ ਨੂੰ ਚੱਕ ਵੱਢਣ ਡਏ ਨੇ। ਯਾਦ ਰੱਖੀਂ, ਹਰਪ੍ਰੀਤ ਸਿੰਘ ਰੋਕ ਰਿਹਾ, ਕਹਿੰਦਾ ਕਾਨੂੰਨ ਹੱਥ 'ਚ ਨਹੀਂ ਲੈਣਾ। ਪਰ ਮੈਂ ਸਰਕਾਰ ਨੂੰ ਵੀ ਕਹਿ ਦੇਣਾ ਚਾਹੁੰਦਾ ਵੀ ਇਹ ਬਾਡੀਗਾਰਡ ਨਾਲ ਰੱਖ ਕੇ ਲੋਕਾਂ ਨਾਲ ਟਾਈਮ ਪਾ ਰਿਹਾ, ਇਹਦੇ ਬਾਡੀਗਾਰਡ ਖੋਹੇ ਜਾਣ, ਇਹਦੇ ਲੋਕਾਂ ਹੋਰਾਂ ਨੂੰ ਡਰਾਉਂਦਾ ਹੋਏਗਾ। ਇਹ ਹਰਪ੍ਰੀਤ ਸਿੰਘ ਡਰਨ ਵਾਲਾ ਨਹੀਂ, ਜੇ ਤੂੰ ਕਹਵੇਂ ਟਾਈਮ ਪਾ ਲਈਏ ਤੇ ਖਰੇ ਡਰ ਕੇ ਬਹਿ ਜਾਏਗਾ। ਤੂੰ ਸ਼ਹਿਰੀ ਲੋਕਾਂ ਨੂੰ ਡਰਾਉਂਦਾ ਰਿਹਾ। ਅਸੀਂ ਤੇ ਗੁਰੂ ਦੇ ਭਾਉ 'ਚ ਚੱਲਦੇ ਆਂ, ਭੈ ਕਾਹੂ ਕੋ ਦੇਤ ਨਾ ਨਹਿ ਭੈ ਮਾਨਤ ਆ, ਨਾ ਕਿਸੇ ਨੂੰ ਡਰਾਉਂਦੇ ਤੇ ਨਾ ਕਿਸੇ ਤੋਂ ਡਰਦੇ ਆਂ। ਜਦੋਂ ਗੁਰੂ ਦੀ ਗੱਲ ਆਉਂਦੀ, ਸੱਚ ਦੀ ਗੱਲ ਆਉਂਦੀ ਨਾ, 328 ਸਰੂਪਾਂ ਦੀ ਗੱਲ ਸੀ, ਸੁਖਜੀਤ ਸਿੰਘ ਜੀ ਖੋਸਾ ਜਿਉਂਦੇ ਨੇ, ਭਾਈ ਲਖਬੀਰ ਸਿੰਘ ਜੀ ਮਾਲਮ, ਜਦੋਂ ਇਹਨਾਂ ਨੇ ਕਿਹਾ ਵੀ ਆਪਾਂ ਉੱਥੇ ਮੋਰਚਾ ਲਾਉਣਾ ਹੈ, ਬੜੀ ਵੱਡੀ ਸੰਸਥਾ ਦੇ ਵਿਰੁੱਧ ਮੋਰਚਾ ਖੋਲ੍ਹਿਆ ਸੀ। ਤੂੰ ਤੇ ਚੀਜ਼ ਹੀ ਕੁਝ ਨਹੀਂ, ਤੂੰ ਤੇ ਲੀਰ ਇੱਕ। ਸੋ ਮੈਂ ਤੇਰਾ ਭੁਲੇਖਾ ਕੱਢਣ ਦੇ ਲਈ, ਜੇ ਤੂੰ ਕਹਵੇਂ ਮੈਂ ਟਾਈਮ ਬੰਨ੍ਹਾਂ ਤੇ ਇਹ ਤੇਰੀ ਮੌਜ ਏ। ਜੇ ਚੈਨਲ ਤੇ ਵਿਚਾਰ ਡਿਬੇਟ ਕਰਨੀ ਉਹ ਕਰ ਲਾ, ਜੇ ਕਾਨੂੰਨ ਦੀ ਲੜਾਈ ਲੜਨੀ ਉਹ ਲੜ ਲਾ, ਤੇ ਜੇ ਤੂੰ ਟਾਈਮ ਪਾਉਣ ਦੀ ਗੱਲ ਕਰਦਾ ਤੇ ਵੇਖ, ਇਹ ਤੇਰਾ ਭੁਲੇਖਾ ਵੀ ਕੱਢ ਦਿਆਂਗੇ। ਇੱਕ ਦੇ ਮਨ 'ਚ ਭੁਲੇਖਾ ਨਾ ਪਾਲ ਲਈਂ ਵੀ ਟਾਈਮ। ਮੈਂ ਤੇ ਇਹ ਕਹਿਣਾ ਚਾਹੁੰਦਾ ਵੀ ਪਹਿਲਾਂ ਤੁਹਾਡੇ ਵਰਗੇ ਨਾ ਐਪਲੀਕੇਸ਼ਨਾਂ ਦਿੰਦੇ ਨੇ ਐਸਐਸਪੀ ਨੂੰ, ਡੀਆਈਜੀ ਨੂੰ, ਡੀਜੀਪੀ ਨੂੰ, ਸਰਕਾਰ ਨੂੰ ਵੀ ਮੈਨੂੰ ਖਤਰਾ ਜੀ, ਮੈਨੂੰ ਗਨਮੈਨ ਦਿਓ, ਮੇਰੀ ਜਾਨ ਨੂੰ ਖਤਰਾ ਹੈ। ਤੇ ਜਦੋਂ ਗਨਮੈਨ ਮਿਲ ਜਾਂਦੇ ਨੇ ਤੇ ਉਦੋਂ ਤੁਸੀਂ ਟਾਈਮ ਪਾਉਂਦੇ ਜੇ ਲੋਕਾਂ ਨਾਲ। ਸੋ ਮੈਂ ਸਰਕਾਰ ਨੂੰ ਵੀ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਦੇ ਕੋਲ ਗਨਮੈਨ ਖੋਹੇ ਜਾਣ, ਇਹ ਚੈਨਲਾਂ ਦੇ ਟਾਈਮ ਪਾਉਣ ਦੀਆਂ ਗੱਲਾਂ ਕਰਦਾ ਹੈ। ਔਰ ਇਹਦੇ ਬਾਰੇ ਦੁਨੀਆ ਨੂੰ ਪਤਾ ਲੱਗ ਗਿਆ ਇਹ ਕਿਹੋ ਜਿਹੀ ਕਿਸਮ ਦਾ ਇਨਸਾਨ ਹੈ। ਜਿਹੜਾ ਬੰਦਾ ਆਪਣੀ ਭੈਣ ਨੂੰ, ਆਪਣੇ ਭਾਈਏ ਨੂੰ ਬਲੈਕਮੇਲ ਕਰ ਸਕਦਾ ਹੈ, ਸੰਗਤ ਜੀ, ਦਰਸ਼ਕੋ, ਤੁਸੀਂ ਆਪ ਅਨੁਮਾਨ ਲਾ ਸਕਦੇ ਤੁਹਾਡੇ ਮੇਰੇ ਨਾਲ ਕੀ ਕਰਦਾ ਹੋਊਗਾ। ਆਪਾਂ ਭਲੀ ਭਾਂਤ ਜਾਣ ਸਕਦੇ ਹਾਂ ਵੀ ਆਮ ਬੰਦੇ ਨਾਲ ਇਹ ਕੀ ਕਰਤੂਤ ਕਰਦਾ ਹੋਊਗਾ। ਔਰ ਉਸ ਵੇਲੇ ਜਦੋਂ ਇਹਦੀ ਭੈਣ ਇੱਕ ਬੱਚੇ ਨੂੰ ਜਨਮ ਦੇ ਰਹੀ, ਜਣੇਪੇ ਦੀ ਅੱਤ ਦਰਜੇ ਦੀ ਪੀੜ ਝੱਲ ਰਹੀ ਹੈ, ਤੇ ਉਦੋਂ ਇਹ ਵੀਡੀਓ ਨਸ਼ਰ ਕਰਦਾ ਹੈ। ਸੋ ਮੈਂ ਹਨੀ ਸੇਠੀ ਜੀ ਨੂੰ ਔਰ ਉਹਨਾਂ ਦੀ ਮਿਸਿਜ਼ ਨੂੰ ਔਰ ਹਨੀ ਦੇ ਸਾਲੇ ਪ੍ਰਿੰਕਲ ਨੂੰ, ਮੁੰਡੇ ਦੇ ਮਾਮੇ ਨੂੰ ਵੀ ਵਧਾਈ ਦੇਣੀ ਚਾਹੁੰਦਾ ਵੀ ਅੱਜ ਦਾਤੇ ਨੇ ਕਿਰਪਾ ਕੀਤੀ, ਹਨੀ ਸੇਠੀ ਨੂੰ ਪੁੱਤਰ ਦੀ ਦਾਤ ਦਿੱਤੀ। ਸੋ ਮੈਂ ਉਹ ਵੀਰ ਨੂੰ ਕਹਾਂਗਾ ਵੀ ਤੁਸੀਂ ਸੇਵਾਵਾਂ ਆਪਣੀਆਂ ਜਾਰੀ ਰੱਖਣੀਆਂ, ਲੋਕਾਂ ਨੂੰ ਪਤਾ ਸੱਚਾ ਕਿਹੜਾ, ਝੂਠਾ ਕਿਹੜਾ। ਮੀਆਂ ਬੀਬੀ ਦੇ ਵਿੱਚ ਮਾੜੀਆਂ ਮੋਟੀਆਂ ਨੋਕ ਝੋਕ ਹੋ ਜਾਂਦੀ ਏ, ਦੁਨੀਆ ਨੂੰ ਪਤਾ ਹੈ।
ਪਰ ਇਹ ਪ੍ਰਿਯੰਕਲ ਨੂੰ ਮੈਂ ਇਸ ਗੱਲੋਂ ਅੱਜ ਵੀਡੀਓ ਪਾਈ, ਮੇਰਾ ਵੀਡੀਓ ਪਾਉਣ ਦਾ ਕੋਈ ਮਕਸਦ ਨਹੀਂ ਸੀ। ਬੜੇ ਸੱਜਣਾ ਮਿੱਤਰਾਂ ਦੇ ਫੋਨ ਆਏ, ਬੜਿਆਂ ਨੇ ਆਪਣੇ ਪੇਜਾਂ ਤੋਂ ਵੀ ਪਾਈਆਂ ਵੀ ਗੱਲ ਸੁਣ ਕਾਕਾ, ਜੇ ਵੇਖਣਾ ਤੇ ਵੇਖ ਲਾ। ਪਰ ਯਾਦ ਰੱਖਿਆ ਜੇ, ਇਹਨਾਂ ਦੇ ਰੋਜ਼ ਹੀ ਕਿਤੇ ਨਾ ਕਿਤੇ ਪੇਚੇ ਪੈਂਦੇ ਨੇ। ਵੇਖੋ, ਦੋ ਬੰਦਿਆਂ ਨੇ ਸਾਡੇ ਕੋਲ ਆਉਣਾ ਹੈ, ਇੱਕ ਬੰਦੇ ਨੇ, ਦੁਖੀ ਨੇ, ਦੁਨੀਆ ਨੇ ਫੈਸਲਾ ਕਰਨਾ ਹੁੰਦਾ, ਲੋਕਾਂ ਦੀ ਕਚਹਿਰੀ 'ਚ ਅਸੀਂ ਗੱਲ ਰੱਖਦੇ ਹਾਂ। ਜਿਹੜਾ ਸੱਚਾ ਹੁੰਦਾ, ਲੋਕ ਉਹਨੂੰ ਵੀ ਪਤਾ ਲਾ ਲੈਂਦੇ ਵੀ ਇਹ ਸੱਚਾ ਹੈ, ਤੇ ਜਿਹੜਾ ਝੂਠਾ ਹੁੰਦਾ ਹੈ ਤੇ ਝੂਠਾ ਮੱਚਦਾ ਵੀ ਹੈ। ਸੋ ਬੜੇ ਮਾੜੇ ਸ਼ਬਦ ਬੋਲੇ ਨੇ, ਅਸੀਂ ਮਾੜੇ ਸ਼ਬਦ ਨਹੀਂ ਬੋਲਾਂਗੇ। ਬੋਲੀ ਮੇਰੀ ਦੇਸੀ ਹੋ ਸਕਦੀ ਏ, ਪਰ ਮੈਂ ਜੇ ਇਹ ਸਾਲਾ ਕਿਹਾ ਤੇ ਮੈਂ ਇਹ ਨਹੀਂ ਕਿਹਾ ਮੇਰਾ, ਮੈਂ ਕਿਹਾ ਵੀ ਹਨੀ ਦੇ ਸਾਲੇ ਨੂੰ ਮੈਂ ਪ੍ਰਿਯੰਕਲ ਨੂੰ ਕਹਿਣਾ ਚਾਹੁੰਦਾ। ਮੈਂ ਇਹ ਕਹਿਣਾ ਚਾਹੁੰਦਾ ਵੀ ਤੂੰ ਫੋਨ ਕਰਨਾ ਸੀ ਆਪਣੇ ਜੀਜੇ ਨੂੰ, ਹਨੀ ਨੂੰ, ਵੀ ਤੂੰ ਕਿਉਂ ਬੋਲਿਆ ਬਈ? ਆਪਣੇ ਭਣਵਈਏ ਨੂੰ ਕਰਦਾ ਫੋਨ, ਪਰ ਤੂੰ ਉਲਟ ਪਾਸੇ ਫੋਨ ਲਾ ਲਿਆ, ਤੂੰ ਫੋਨ ਗਲਤ ਲਾ ਲਿਆ। ਚੇਤਾ ਰੱਖੀਂ, ਤੇਰਾ ਪੇਚਾ ਹੋਰਾਂ ਨਾਲ ਪਿਆ ਹੈ, ਤੂੰ ਗਲਤ ਥਾਂ ਤੇ ਐਤਕੀਂ ਪੇਚਾ ਪਾ ਲਿਆ। ਵੱਡੇ ਵੀਰ ਨੇ ਅਖੀਰ ਦੇ ਵਿੱਚ ਜਦੋਂ ਤੂੰ ਉਹਨੂੰ ਚਵਲ, ਮਾੜਾ ਚੰਗਾ ਬੋਲਣਾ ਸ਼ੁਰੂ ਕੀਤਾ, ਮੈਂ ਤੈਨੂੰ ਬੰਦਾ ਬਣਾ ਦਾਂਗਾ, ਉਦੋਂ ਉਹਨੇ ਕਿਹਾ ਵੀ ਵੇਖ ਲਾ, ਮੈਂ ਜੀਭ ਖਿੱਚ ਲੈਨਾ। ਜੀਭ ਜਿੱਦਣ ਉਹਨੇ ਪਰਮਿਸ਼ਨ ਦੇਤੀ, ਯਾਦ ਰੱਖੀਂ ਫਿਰ ਤੇਰਾ ਕੀ ਅਸਰ ਹੋਏਗਾ। ਮੈਂ ਤੇ ਇਹ ਸਰਕਾਰ ਨੂੰ ਕਹਿਣਾ ਵੀ ਸਾਨੂੰ ਜੀਭ ਖਿੱਚਣ ਦੀ ਲੋੜ ਨਾ ਪਵੇ, ਤੁਸੀਂ ਇਹਦੀ ਜੀਭ ਨੂੰ ਨਕੇਲ ਪਾਓ, ਪਹਿਲਾਂ ਤੁਸੀਂ ਪਾਓ। ਇਹਦੇ ਫੋਨ ਤੇ ਸ਼ਰੇਆਮ ਧਮਕੀਆਂ ਦੇ ਰਿਹਾ, ਗਨਮੈਨ ਤੁਸੀਂ ਦਿੱਤੇ ਨੇ, ਉਦੋਂ ਤੁਹਾਨੂੰ ਅੱਗੇ ਅਪੀਲਾਂ ਕਰਦਾ ਸੀ, ਮੈਨੂੰ ਗਨਮੈਨ ਦੇ ਦਿਓ ਹੱਥ ਬੰਨ੍ਹ ਕੇ। ਸੋ ਪ੍ਰਿਯੰਕਲ, ਥੋੜ੍ਹਾ ਜਿਹਾ ਸ਼ਬਦਾਂ ਦੀ ਮਰਿਆਦਾ ਹੁੰਦੀ ਏ। ਤੂੰ ਬੜਾ ਗਲਤ ਬੋਲਿਆ, ਤੇਰਾ ਫਰਜ਼ ਬਣਦਾ ਸੀ ਉਹਨਾਂ ਨੂੰ, ਜਾਂ ਤੇਰਾ ਫਰਜ਼ ਬਣਦਾ ਸੀ ਮੈਂ ਆਪਣਾ ਪੱਖ ਦੇਣਾ, ਤੂੰ ਆਪਣਾ ਪੱਖ ਨਹੀਂ ਦਿੱਤਾ। ਔਰ ਤੇਰੀਆਂ ਕਰਤੂਤਾਂ ਜੱਗ ਜ਼ਾਹਰ ਹੋ ਗਈਆਂ। ਹਰਪ੍ਰੀਤ ਸਿੰਘ ਮਖੂ ਨੂੰ ਦੁਨੀਆ ਜਾਣਦੀ ਏ, ਤੇਰਾ ਦਾਇਰਾ ਕੇਵਲ ਲੁਧਿਆਣੇ ਤੱਕ ਦਾ ਹੈ, ਤੇ ਲੁਧਿਆਣੇ ਦੇ ਲੋਕਾਂ ਨੇ ਵੀ ਤੇਰੇ ਬਾਰੇ ਦੱਸਤਾ ਸਾਨੂੰ ਕਿਹੜੀ ਕਿਸਮ ਦਾ ਤੂੰ ਇਨਸਾਨ ਏ। ਤੇ ਲੋਕਾਂ ਨੂੰ ਵੀ ਪਤਾ ਲੱਗ ਗਿਆ, ਜਿਹੜਾ ਆਪਣੀ ਭੈਣ ਦੀ ਵੀਡੀਓ ਬਣਾ ਕੇ, ਵੇਖੋ ਇੱਕ ਭੈਣ ਆਈ ਏ ਦੁਖੀ ਹੋ ਕੇ, ਤੇ ਤੂੰ ਉਹਨੂੰ ਉਹਦੀ ਵੀਡੀਓ ਬਣਾਉਣ ਡਿਆ ਵੀ ਉਹ ਇੱਕ ਸਮਾਜ ਸੇਵੀ, ਉਹਦੀ ਛਵੀ ਖਤਮ ਕਰ ਦਈਏ। ਇਸ ਤਰ੍ਹਾਂ ਸਮਾਜ ਸੇਵੀਆਂ ਦੀ ਛਵੀਆਂ ਖਤਮ ਨਹੀਂ ਹੁੰਦੀਆਂ। ਸੋ ਮੈਂ ਉਹ ਵੀਰ ਦਾ ਦਿਲੋਂ ਧੰਨਵਾਦ ਕਰਦਾ, ਹਨੀ ਸੇਠੀ ਦਾ, ਜਿਹੜਾ ਲੁਕਾਈ ਦੀ ਸੇਵਾ ਕਰਦਾ ਹੈ, ਦੁਖੀ ਲੋਕਾਂ ਦੀ ਸੇਵਾ ਕਰਦਾ। ਮੈਂ ਅਜੇ ਮਿਲਿਆ ਨਹੀਂ ਉਹਨੂੰ ਇੱਕ ਵਾਰੀ ਵੀ, ਨਾ ਮੈਂ ਗੁਰਪ੍ਰੀਤ ਸਿੰਘ ਨੂੰ ਮਿਲਿਆ, ਨਾ ਮੈਂ ਕਵਾਤਰੇ ਨੂੰ ਮਿਲਿਆ, ਪਰ ਜਿਹੜੇ ਵੀ ਸਮਾਜ ਦੇ ਵਿੱਚ ਦੁਖੀ ਲੋਕਾਂ ਦੀ ਬਾਂਹ ਫੜਦੇ ਨੇ, ਅਸੀਂ ਸਤਿਕਾਰ ਕਰਦੇ ਹਾਂ। ਹਰਪ੍ਰੀਤ ਸਿੰਘ ਵੀਰ ਵੀ ਜਿੰਨੇ ਜੋਗੇ ਨੇ ਆਪਣੀ ਸੇਵਾਵਾਂ ਕਰਦੇ ਨੇ, ਦਾਸ ਸਾਡੇ ਤੋਂ ਵੀ ਸੇਵਾ ਅਕਾਲ ਪੁਰਖ ਵਾਹਿਗੁਰੂ ਲੈ ਰਿਹਾ ਹੈ। ਪਰ ਅਸੀਂ ਉਹਨਾਂ ਲੋਕਾਂ ਦਾ ਸਤਿਕਾਰ ਕਰਦੇ ਹਾਂ ਜਿਹੜੇ ਲੁਕਾਈ ਦੀ ਸੇਵਾ ਕਰਦੇ ਨੇ। ਜਿਹੜੇ ਲੋਕਾਂ ਨੂੰ ਲੁੱਟਦੇ ਨੇ, ਉਹ ਸਾਡੇ ਕੁਝ ਨਹੀਂ ਲੱਗਦੇ। ਯਾਦ ਰੱਖੀਂ, ਤੇਰਾ ਵਾਹ ਗਲਤ ਥਾਂ ਤੇ ਪੈ ਗਿਆ। ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਪਰ ਅੱਜ ਬੜਿਆਂ ਦੇ ਫੋਨ ਆਏ, ਵੀਰ ਜੀ ਤੁਸੀਂ ਕਹੋ, ਵੀਰ ਜੀ ਤੁਸੀਂ ਕਹੋ। ਮੈਂ ਕਿਹਾ ਵੀ ਚਿੱਕੜ 'ਚ ਹੱਥ ਮਾਰਾਂਗੇ, ਪਰ ਫਿਰ ਮੈਨੂੰ ਇੱਕ ਸਿਆਣੇ ਦੀ ਗੱਲ ਚੇਤੇ ਆਈ ਵੀ ਚਿੱਕੜ ਨੂੰ ਭੁਲੇਖਾ ਹੋ ਜਾਂਦਾ ਹੈ, ਇਹ ਮੇਰੇ ਤੋਂ ਡਰਦਾ ਹੈ। ਤੇ ਯਾਦ ਰੱਖੀਂ, ਗੁਰੂ ਕੇ ਸਿੱਖ ਆਂ, ਨਾ ਤੇ ਕਿਸੇ ਨੂੰ ਨਜਾਇਜ਼ ਡਰਾਉਂਦੇ ਆਂ ਤੇ ਨਾ ਡਰਦੇ ਆਂ, ਨਾ ਪਹਿਲ ਕਰਦੇ ਆਂ। ਇਹ ਤੇਰੀ ਮੌਜ ਏ, ਇਹ ਪਹਿਲ ਤੈਨੂੰ ਦਿੱਤੀ, ਤੂੰ ਦੱਸ ਦੀਂ ਵੀ ਕਿੱਥੇ ਤੇ ਕਦੋਂ ਤੇ ਕਿਵੇਂ ਮਿਲਣਾ, ਉਵੇਂ ਮਿਲ ਲਾਂਗੇ। ਸੋ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦਾ, ਤੇਰਾ ਸ਼ੀਸ਼ਾ ਵੀ ਲੋਕਾਂ ਨੂੰ ਪਤਾ ਲੱਗ ਗਿਆ। ਕਦੀ ਟਪੂਸੀ ਮਾਰ ਕੇ ਉਧਰ, ਕਦੀ ਉਧਰ, ਜਿਹੜੀ ਸਰਕਾਰ ਬਦਲਦੀ ਆਪਾਂ ਉਹਦੀ ਚਾਪਲੂਸੀ ਕਰ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ ਆਂ। ਉਹ ਬੰਦਾ ਵਪਾਰੀ ਏ ਬੂਟਾਂ ਦਾ, ਮਿਹਨਤ ਕਰਕੇ ਉੱਥੋਂ ਤੱਕ ਪਹੁੰਚਿਆ, ਸਮਾਜ ਸੇਵੀ, ਦੁਨੀਆ 'ਚ ਉਹਦਾ ਸਤਿਕਾਰ ਏ, ਹਰਪ੍ਰੀਤ ਸਿੰਘ ਦਾ ਆਪਣਾ ਸਤਿਕਾਰ ਏ। ਵੇਖੋ, ਵਿਚਾਰਾਂ ਦੀ ਜੰਗ ਏ, ਮੈਂ ਤੇ ਹੈਰਾਨ ਆ। ਕਿਤੇ ਹਥਿਆਰਾਂ ਦੀ ਹੁੰਦੀ ਆ, ਵਿਚਾਰਾਂ ਦੀ ਜੰਗ 'ਚ ਆਪਾਂ ਇੱਕ ਦੂਜੇ ਦਾ ਕਰੈਕਟਰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ। ਮੈਂ ਤੈਨੂੰ ਜਾਣਦਾ, ਮੈਂ ਤੈਨੂੰ ਜਾਣਦਾ, ਮੈਂ ਤੈਨੂੰ ਬੰਦਾ ਬਣਾ ਦਿਆਂਗਾ। ਕਿਹੋ ਜਿਹੀ ਬੋਲੀ ਬੋਲ ਰਿਹਾ ਤੂੰ ਬਈ? ਸੋ ਮੈਂ ਇਹੋ ਹੀ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਸੰਭਲ ਕੇ ਗੱਲ ਕਰ। ਸੋ ਸਰਕਾਰ ਨੂੰ ਮੈਂ ਪਹਿਲ ਦੇ ਆਧਾਰ ਤੇ ਬੇਨਤੀ ਕਰਦਾ ਵੀ ਇਹਦੇ ਤੋਂ ਗਨਮੈਨ ਖੋਹੇ ਜਾਣ। ਜਿਹੜਾ ਬੰਦਾ ਇੱਕ ਦੁਨੀਆ ਦੇ ਵਿੱਚ ਜਿਹਦਾ ਨਾਂ ਏ, ਜਿਹਦੀ ਆਵਾਜ਼ ਰਾਤੋਂ ਰਾਤ ਲੱਖਾਂ ਲੋਕਾਂ ਤੱਕ ਪਹੁੰਚਦੀ ਚੈਨਲ ਦੇ ਜ਼ਰੀਏ, ਇੱਕ ਪ੍ਰਚਾਰਕ ਏ, ਸਿੱਖ ਕੌਮ ਦਾ ਵਿਦਵਾਨ ਏ ਹਰਪ੍ਰੀਤ ਸਿੰਘ, ਜਿਹੜਾ ਬੰਦਾ ਉਹਨੂੰ ਧਮਕੀ ਦੇ ਸਕਦਾ, ਆਮ ਬੰਦਿਆਂ ਨੂੰ ਕਿਹੋ ਜਿਹੀਆਂ ਧਮਕੀਆਂ ਦਿੰਦਾ ਹੋਏਗਾ? ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹਦੇ ਤੋਂ ਗਨਮੈਨ ਖੋਹੇ ਜਾਣ ਜੀ ਪਹਿਲ ਦੇ ਆਧਾਰ ਤੇ। ਤੇ ਜਿਹੜੀ ਇਹਨੇ ਭਾਸ਼ਾ ਬੋਲੀ ਏ ਤੇ ਜਿਹੜਾ ਇਹਨੇ ਹਨੀ ਸੇਠੀ ਦੀ ਘਰਵਾਲੀ ਦਾ ਕਰੈਕਟਰ ਖਤਮ ਦੀ ਕੋਸ਼ਿਸ਼ ਕੀਤੀ ਏ, ਹਨੀ ਸੇਠੀ ਦਾ ਕਰੈਕਟਰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਏ, ਇਹਦੇ ਤੇ ਮਾਣਹਾਨੀ ਦਾ ਕੇਸ ਪਾਇਆ ਜਾਵੇ ਤੇ ਇਹਨੂੰ ਜੇਲ੍ਹ ਦੇ ਪਿੱਛੇ ਜਿੱਥੇ ਇਹਦੀ ਥਾਂ ਬਣਦੀ ਏ। ਮੈਂ ਕਹਿੰਦਾ ਵੀ ਇਹੋ ਜਿਹੇ ਬੰਦੇ ਦੀ ਇਹ ਸਮਾਜ ਦੇ ਵਿੱਚ ਕੋਈ ਥਾਂ ਨਹੀਂ। ਇਹ ਸਲਾਖਾਂ ਦੇ ਪਿੱਛੇ ਹੀ ਇਹੋ ਜਿਹੇ ਬੰਦੇ ਠੀਕ ਹੁੰਦੇ ਨੇ। ਉਹ ਸੁਧਾਰ ਘਰ ਦੇ ਵਿੱਚ, ਜੇਲ੍ਹਾਂ ਨੂੰ ਨਾਂ ਰੱਖਿਆ ਸਰਕਾਰ ਨੇ ਸੁਧਾਰ ਘਰ, ਸੋ ਉਸ ਸੁਧਾਰ ਘਰ ਦੇ ਵਿੱਚ ਇਹਨੂੰ ਸਾਲ 2 ਸਾਲ ਭੇਜਿਆ ਜਾਵੇ ਤਾਂ ਜੋ ਉੱਥੇ ਸੁਧਰ ਕੇ ਆਵੇ, ਇਹਨੂੰ ਪਤਾ ਲੱਗੇ ਵੀ ਲੋਕਾਂ 'ਚ ਕਿਵੇਂ ਵਿਚਰੀਦਾ ਹੈ। ਮਿਹਨਤ ਕਰਕੇ ਅੱਗੇ ਵਧੀਦਾ, ਨਾ ਕਿ ਕਿਸੇ ਨੂੰ ਬਲੈਕਮੇਲ ਕਰਕੇ, ਨਾ ਕਿ ਕਿਸੇ ਦੇ ਕਰੈਕਟਰ ਨੂੰ ਉਛਾਲ ਕੇ। ਸੋ ਤੇਰੀਆਂ ਬੜੀਆਂ ਕਰਤੂਤਾਂ ਸਾਹਮਣੇ ਆਈਆਂ ਨੇ ਤੇ ਯਾਦ ਰੱਖੀਂ, ਜੇ ਤੂੰ ਨਾ ਟਲਿਆ ਤੇ ਤੇਰੀਆਂ ਕਰਤੂਤਾਂ ਅਸੀਂ ਨਸ਼ਰ ਵੀ ਕਰਾਂਗੇ। ਸੋ ਹਰਪ੍ਰੀਤ ਵੀਰ ਨੂੰ ਵੀ ਬੇਨਤੀ ਏ ਵੀ ਕੋਈ ਨਹੀਂ, ਤੇਰੇ ਭਰਾ ਤੇਰੇ ਨਾਲ ਨੇ, ਕੋਈ ਗੱਲ ਨਹੀਂ। ਇਹਦੇ ਗੁਰਬਾਣੀ ਦਾ ਪਾਵਨ ਬਚਨ ਏ, ਜੈਸੇ ਰਣ ਮੇਂ ਸਕਾ ਭਰਾਤ। ਵੇਖੋ, ਸਾਰੇ ਭਰਾਵਾਂ ਦੇ ਫੋਨ ਆ ਰਹੇ ਨੇ, ਦੇਸ਼ਾਂ ਵਿਦੇਸ਼ਾਂ ਤੋਂ ਆ ਰਹੇ ਨੇ, ਵੀਰ ਜੀ ਦਬਿਆ ਜੇ ਨਾ। ਸੋ ਅਸੀਂ ਕਿਹਾ ਵੀ ਨਹੀਂ, ਗੁਰੂ ਦੀ ਕਿਰਪਾ, ਦਬਦੇ ਨਹੀਂ। ਜੇ ਦਬਣਾ ਹੁੰਦਾ ਤੇ ਵੀਡੀਓ ਨਾ ਪਾਉਂਦੇ। ਸੋ ਉਸ ਵੇਲੇ ਉਹ ਇੱਕ ਬੰਦਾ ਆਇਆ, ਉਹਨੇ ਆ ਕੇ ਦੱਸਿਆ ਵੀ 9-10 ਮਹੀਨੇ ਪਹਿਲਾਂ ਦੀ ਵੀਡੀਓ ਏ। 9-10 ਮਹੀਨੇ ਇਹ ਬੰਦਾ ਉਹਨਾਂ ਨੂੰ ਬਲੈਕਮੇਲ ਕਰਦੇ ਰਹੇ, ਆਪਣੀ ਭੈਣ ਨੂੰ, ਆਪਣੇ ਜੀਜੇ ਨੂੰ। ਸੋ ਗੱਲਾਂ ਰਿਪੀਟ ਹੋ ਰਹੀਆਂ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਜਿਹੜਾ ਆਪਣੇ ਭੈਣ ਭਣਵਈਏ ਨਹੀਂ ਬਖਸ਼ ਸਕਦਾ ਤੇ ਆਮ ਲੋਕਾਂ ਨੂੰ ਕੀ ਬਖਸ਼ਦਾ ਹੋਏਗਾ। ਸੋ ਇਹਦਾ ਰਿਕਾਰਡ ਕੱਢਿਆ ਜਾਵੇ, ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਤੇ ਇਹਦਾ ਰਿਕਾਰਡ ਕੱਢ ਕੇ ਇਹਨੂੰ ਜਿਹੜੀ ਇਹਦੀ ਬਣਦੀ ਸਜ਼ਾ ਉਹ ਦਿੱਤੀ ਜਾਏ, ਜਿੱਥੇ ਇਹਦਾ ਅਸਲੀ ਘਰ ਏ, ਸੁਧਾਰ ਘਰ, ਇਹਨੂੰ ਭੇਜਿਆ ਜਾਏ। ਹੱਥ ਬੰਨ੍ਹ ਕੇ ਬੇਨਤੀ ਏ। ਤੇ ਜੇ ਇਹਦੇ ਮਨ 'ਚ ਕੋਈ ਭੁਲੇਖਾ ਹੈ ਤੇ ਉਹ ਮੈਂ ਇਹਨੂੰ ਬੇਨਤੀ ਕੀਤੀ ਵੀ ਪਹਿਲ ਤੇਰੀ ਏ, ਇਹ ਤੇਰੇ ਮਨ 'ਚ ਕੋਈ ਭੁਲੇਖਾ ਨਾ ਰਹਿ ਜੇ। ਅਸੀਂ ਤਾਂ ਇਹ ਚਿੱਕੜ ਤੋਂ ਬਚੀਏ, ਪਰ ਜੇ ਉਹ ਚਿੱਕੜ ਨੂੰ ਭੁਲੇਖਾ ਹੈ, ਉਹੀ ਇਹਦੇ ਚਿੱਕੜ ਦਾ ਭੁਲੇਖਾ ਕੱਢ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।